ਤੇ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਕੁਰਕੁਰੇ ਬਣ ਕੇ ਤਿਆਰ ਹੋਏ ਆ ਸਾਰੇ ਪਕੌੜੇ, ਬਹੁਤ ਕ੍ਰਿਸਪੀ ਬਣੇ ਆ। ਇਸ ਤਰੀਕੇ ਨਾਲ ਟੋਮੈਟੋ ਕੈਚਅਪ ਦੇ ਨਾਲ ਇਹ ਬਹੁਤ ਟੇਸਟੀ ਲੱਗਣਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਮੇਲੇ ਦੇ ਵਿੱਚੋਂ ਮਿਲਣ ਵਾਲੇ ਪਕੌੜਿਆਂ ਵਰਗੇ ਪਕੌੜੇ ਬਣਾ ਕੇ ਤਿਆਰ ਕਰਾਂਗੇ। ਇਹਨਾਂ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਚਲੋ ਜੀ, ਇਹਨਾਂ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਆ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ, ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਇੱਥੇ ਜੀ ਆਪਣੇ ਕੋਲੇ ਦੋ ਆਲੂ ਆ, ਇਹਨਾਂ ਨੂੰ ਆਪਾਂ ਧੋ ਲਿਆ। ਇਸ ਰੈਸਪੀ ਦੇ ਵਿੱਚ, ਯਾਨੀ ਕਿ ਪਕੌੜਿਆਂ ਦੇ ਵਿੱਚ ਜਿਹੜੀ ਸਭ ਤੋਂ ਜ਼ਰੂਰੀ ਗੱਲ ਹੈ, ਉਹ ਸਾਰੀਆਂ ਚੀਜ਼ਾਂ ਦੀ ਕਟਿੰਗ ਹੈ। ਇਸ ਕਰਕੇ ਮੈਂ ਕਟਿੰਗ ਕਰਨੀ ਤੁਹਾਨੂੰ ਸਪੈਸ਼ਲ ਦੱਸੂੰਗੀ ਵੀ ਕਿਸ ਤਰੀਕੇ ਨਾਲ ਪਕੌੜਿਆਂ ਦੇ ਵਿੱਚ ਕਟਿੰਗ ਕਰਨੀ ਹੈ ਤੇ ਕਿੰਨੀ ਕਿੰਨੀ ਚੀਜ਼ ਵਰਤਣੀ ਹੈ। ਸੋ ਸਭ ਤੋਂ ਪਹਿਲਾਂ ਆਪਾਂ ਆਲੂਆਂ ਨੂੰ ਜਿਹੜਾ ਛਿੱਲ ਲਾਂਗੇ। ਦੋ ਮੀਡੀਅਮ ਸਾਈਜ਼ ਦੇ ਆਪਣੇ ਕੋਲੇ ਆਲੂ ਆ ਇਹ। ਤੇ ਇੱਥੇ ਜੀ ਆਲੂਆਂ ਨੂੰ ਆਪਾਂ ਛਿੱਲ ਕੇ ਤਿਆਰ ਕਰ ਲਿਆ। ਹੁਣ ਆਪਾਂ ਇਹਨਾਂ ਦੀ ਕਟਿੰਗ ਕਰਾਂਗੇ। ਇਸ ਤਰੀਕੇ ਨਾਲ ਕਟਿੰਗ ਕਰਨੀ ਹੈ। ਪਹਿਲਾਂ ਇਹਨਾਂ ਦੇ ਸਲਾਈਸ ਕੱਟ ਲੈਣੇ ਆ ਆਪਾਂ। ਸਲਾਈਸ ਹੈ ਜਿਹੜੇ ਜ਼ਿਆਦਾ ਆਪਾਂ ਪਤਲੇ ਨਹੀਂ ਕੱਟਣੇ, ਨਾ ਜ਼ਿਆਦਾ ਮੋਟੇ, ਬਿਲਕੁਲ ਇਸ ਤਰੀਕੇ ਦੇ ਸਲਾਈਸ ਰੱਖਣੇ ਆ। ਦੇਖੋ, ਤੁਸੀਂ ਦੇਖ ਸਕਦੇ ਹੋ। ਇਸ ਕਰਕੇ ਮੀਡੀਅਮ ਸਾਈਜ਼ ਦੇ ਆਲੂ ਵਰਤਿਓ ਤੁਸੀਂ। ਤੇ ਇਸ ਤਰ੍ਹਾਂ ਜੀ ਆਲੂਆਂ ਦੇ ਸਲਾਈਸ ਕੱਟ ਕੇ ਆਪਾਂ ਇਸ ਤਰੀਕੇ ਨਾਲ ਰੱਖ ਲਾਂਗੇ ਤੇ ਹੁਣ ਆਪਾਂ ਇਹਨਾਂ ਦੀ ਕਟਿੰਗ ਕਰਾਂਗੇ ਇਸ ਤਰ੍ਹਾਂ, ਬਿਲਕੁਲ ਜਿਵੇਂ ਆਪਾਂ ਫਰੈਂਚ ਫਰਾਈਜ਼ ਬਣਾਉਣੇ ਹੁੰਦੇ ਆ ਉਸ ਤਰੀਕੇ ਨਾਲ। ਇੰਨੀ ਕੁ ਚੌੜਾਈ ਰੱਖਾਂਗੇ ਸਾਰੇ ਪੀਸਾਂ ਦੀ। ਤੇ ਮੈਂ ਤੁਹਾਨੂੰ ਦਿਖਾ ਦਿੰਨੀ ਆ, ਇਸ ਤਰੀਕੇ ਦੇ ਪੀਸ ਹੈ ਜਿਹੜੇ ਹੋਣੇ ਚਾਹੀਦੇ ਆ ਸਾਰੇ। ਇਸ ਤਰੀਕੇ ਨਾਲ ਕੱਟ ਲੈਣੀ ਆ ਮੈਂ ਆਲੂ। ਤੇ ਇਸ ਤਰ੍ਹਾਂ ਜੀ ਸਾਰੇ ਆਲੂਆਂ ਨੂੰ ਆਪਾਂ ਕੱਟ ਲਿਆ ਤੇ ਇਹਨਾਂ ਨੂੰ ਪਾਣੀ ਦੇ ਵਿੱਚ ਪਾ ਕੇ ਰੱਖ ਦੇਣਾਗਾ, ਕਿਉਂਕਿ ਆਲੂ ਆ ਜਿਹੜੇ ਛੇਤੀ ਕਾਲੇ ਹੋ ਜਾਂਦੇ ਆ। ਹੁਣ ਆਪਾਂ ਦੂਜੀਆਂ ਸਬਜ਼ੀਆਂ ਦੀ ਕਟਿੰਗ ਵੀ ਕਰ ਲੈਣੇ ਆ। ਤੇ ਇੱਥੇ ਜੀ ਆਪਾਂ ਅੱਧਾ ਕੁ ਫੁੱਲ ਆ ਜਿਹੜਾ ਗੋਭੀ ਦਾ ਵਰਤਾਂਗੇ। ਇਹਦੀਆਂ ਜਿਹੜੇ ਡੰਡੀਆਂ ਉਹ ਅਲੱਗ ਕਰ ਦਿਆਂਗੇ, ਸਿਰਫ ਆਪਾਂ ਇਹ ਗੋਭੀ ਵਰਤਾਂਗੇ ਇਕੱਲੀ। ਤੇ ਹੁਣ ਜੀ ਆਪਾਂ ਗੋਭੀ ਨੂੰ ਚੌਪਰ ਦੇ ਵਿੱਚ ਚੌਪ ਕਰ ਲਾਂਗੇ। ਛੋਟੇ ਛੋਟੇ ਫੁੱਲ ਆਪਾਂ ਇਸ ਤਰੀਕੇ ਨਾਲ ਕਰ ਲਏ ਸੀ ਗੋਭੀ ਦੇ। ਤੇ ਇਸ ਤਰ੍ਹਾਂ ਜੀ ਗੋਭੀ ਨੂੰ ਵੀ ਆਪਾਂ ਬਿਲਕੁਲ ਬਰੀਕ ਚੌਪ ਕਰ ਲਿਆ, ਇਹ ਵੀ ਤਿਆਰ ਹੋ ਗਈ, ਇਹਨੂੰ ਵੀ ਸਾਈਡ ਤੇ ਰੱਖ ਦਿੰਨੇ ਆ। ਤੇ ਇੱਕ ਪਿਆਜ਼ ਵਰਤਾਂਗੇ ਜੀ, ਇਹਨੂੰ ਵੀ ਆਪਾਂ ਛਿੱਲ ਕੇ ਜਿਹੜਾ ਬਰੀਕ ਕੱਟ ਲੈਨੇ ਆ। ਤੇ ਪਿਆਜ਼ ਦੇ ਆਪਾਂ ਕਰ ਲਾਂਗੇ ਦੋ ਹਿੱਸੇ, ਬਿਲਕੁਲ ਬਰੀਕ ਕੱਟ ਕੇ ਤਿਆਰ ਕਰਾਂਗੇ। ਇਸ ਤਰੀਕੇ ਨਾਲ ਪਹਿਲਾਂ ਸਲਾਈਸ ਕਰ ਲਾਂਗੇ ਆਪਾਂ ਇਹਦੇ। ਇਸ ਤਰੀਕੇ ਨਾਲ ਸਲਾਈਸ ਰੱਖ ਕੇ ਨਾ ਤੇ ਇਹਨਾਂ ਨੂੰ ਆਪਾਂ ਬਿਲਕੁਲ ਬਰੀਕ ਕੱਟਾਂਗੇ। ਤੇ ਇਸ ਤਰੀਕੇ ਨਾਲ ਜੀ ਪਿਆਜ਼ ਵੀ ਬਿਲਕੁਲ ਆਪਾਂ ਬਰੀਕ ਕੱਟ ਲਏ ਆ, ਇਹਨਾਂ ਨੂੰ ਵੀ ਆਪਾਂ ਸਾਈਡ ਤੇ ਰੱਖ ਲੈਨੇ ਆ। ਤੇ ਇੱਥੇ ਜੀ ਹੁਣ ਆਪਾਂ ਪਾਲਕ ਦੀ ਵੀ ਕਟਿੰਗ ਕਰ ਲਾਂਗੇ, ਬਿਲਕੁਲ ਬਰੀਕ ਕਟਿੰਗ ਕਰਨੀ ਹੈ। ਇਸ ਤਰੀਕੇ ਨਾਲ ਜਿਹੜੇ ਡੰਡੀਆਂ ਉਹਨਾਂ ਨੂੰ ਥੋੜ੍ਹਾ ਜਿਹਾ ਅਲੱਗ ਕਰ ਦਿਆਂਗੇ ਤੇ ਬਿਲਕੁਲ ਬਰੀਕ ਕੱਟਾਂਗੇ ਆਪਾਂ ਪਾਲਕ ਨੂੰ। ਤਿੱਖੀ ਕਰਦ ਦੀ ਮਦਦ ਨਾਲ ਤੁਸੀਂ ਕੱਟ ਲਿਓ।
ਇੱਥੇ ਜੀ ਆਪਾਂ ਆਲੂਆਂ ਨੂੰ ਤੇ ਗੋਭੀ ਨੂੰ ਚੰਗੇ ਤਰੀਕੇ ਨਾਲ ਧੋ ਲਿਆ ਸੀਗਾ ਤੇ ਹੁਣ ਇੱਕ ਖੁੱਲੇ ਬਰਤਨ ਦੇ ਵਿੱਚ ਕੱਢ ਲਿਆ। ਹੁਣ ਜਿਹੜੇ ਆਪਾਂ ਪਿਆਜ਼ ਚੀਰੇ ਸੀ ਨਾ, ਇਹ ਐਡ ਕਰ ਦਿਆਂਗੇ ਇਹਦੇ ਵਿੱਚ ਇੱਕ ਕੌਲੀ ਭਰ ਕੇ। ਕਿਸੇ ਵੀ ਖੁੱਲੇ ਬਰਤਨ ਦੇ ਵਿੱਚ ਸਾਰੀਆਂ ਚੀਜ਼ਾਂ ਮਿਕਸ ਕਰ ਲਿਓ ਵੀ ਆਪਾਂ ਆਸਾਨੀ ਨਾਲ ਮਿਕਸ ਕਰ ਸਕੀਏ। ਤੇ ਇੱਧਰ ਜੀ ਆਪਣੇ ਕੋਲੇ ਹੈਗੀ ਆ ਪਾਲਕ, ਦੇਖੋ ਬਿਲਕੁਲ ਬਰੀਕ ਕੱਟਿਆ ਆਪਾਂ ਪਾਲਕ ਨੂੰ, ਇਹ ਐਡ ਕਰ ਦਿਆਂਗੇ। ਸਾਰੀਆਂ ਸਬਜ਼ੀਆਂ ਤੁਸੀਂ ਬਰਾਬਰ ਮਾਤਰਾ 'ਚ ਲੈ ਸਕਦੇ ਹੋ ਤੇ ਜਾਂ ਫਿਰ ਤੁਸੀਂ ਵੀ ਜਿਹੜੇ ਆਲੂ ਆ ਗਏ ਉਹ ਥੋੜੇ ਜਿਹੇ ਘੱਟ ਵਰਤ ਲਿਓ, ਜ਼ਿਆਦਾ ਨਾ ਵਰਤਿਓ, ਗੋਭੀ ਤੇ ਪਾਲਕ ਜ਼ਿਆਦਾ ਵਰਤ ਲਿਓ। ਤਾਂ ਇੱਧਰ ਜੀ ਆਪਣੇ ਕੋਲੇ ਹਰਾ ਧਨੀਆ, ਇਹਨੂੰ ਵੀ ਆਪਾਂ ਬਰੀਕ ਕੱਟ ਲਿਆ ਸੀ, ਇਹ ਵੀ ਜ਼ਰੂਰ ਤੁਸੀਂ ਪਕੌੜਿਆਂ ਦੇ ਵਿੱਚ ਸ਼ਾਮਲ ਕਰਿਓ, ਬਹੁਤ ਵਧੀਆ ਟੇਸਟ ਆਊਗਾ। ਇੱਧਰ ਆਪਣੇ ਕੋਲੇ ਹਰੀਆਂ ਮਿਰਚਾਂ, ਇਹਨਾਂ ਨੂੰ ਬਿਲਕੁਲ ਬਰੀਕ ਕੱਟ ਲਿਆ ਸੀ। ਇਹ ਮੇਰੇ ਕੋਲੇ ਦੋ ਮੀਡੀਅਮ ਸਾਈਜ਼ ਦੀਆਂ ਹਰੀਆਂ ਮਿਰਚਾਂ, ਹਰੀਆਂ ਮਿਰਚਾਂ ਵੀ ਆਪਾਂ ਇਹਦੇ ਵਿੱਚ ਐਡ ਕਰਤੀਆਂ। ਤੇ ਇਸ ਤਰ੍ਹਾਂ ਜੀ ਮੈਂ ਇੱਕ ਖੁੱਲੇ ਬਰਤਨ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਕੱਢ ਲਿਆ ਵੀ ਆਪਾਂ ਆਸਾਨੀ ਨਾਲ ਮਿਕਸ ਕਰ ਸਕੀਏ, ਉਹ ਡੋਂਗਾ ਛੋਟਾ ਸੀ। ਤੇ ਹੁਣ ਸਾਰੀਆਂ ਇਹਦੇ ਵਿੱਚ ਨਾ ਸਬਜ਼ੀਆਂ ਆਪਾਂ ਐਡ ਕਰ ਲਈਆਂ, ਹਰੀਆਂ ਮਿਰਚਾਂ ਵੀ, ਇਹਨਾਂ ਨੂੰ ਆਪਾਂ ਮਿਕਸ ਕਰ ਲਾਂਗੇ। ਪਾਣੀ ਨਾ ਆਪਾਂ ਇਹਦੇ ਵਿੱਚ ਬਹੁਤ ਹੀ ਘੱਟ ਵਰਤਾਂਗੇ ਤੇ ਬੇਸਣ ਵੀ ਬਹੁਤ ਘੱਟ ਵਰਤਣਾਗਾ ਪਕੌੜਿਆਂ ਦੇ ਵਿੱਚ ਇਹਨਾਂ 'ਚ। ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿੰਨਾ ਕੁ ਵਰਤਣਾ। ਤੇ ਹੁਣ ਇਹਦੇ ਵਿੱਚ ਨਾ ਕੁਝ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਸੁੱਕੇ ਮਸਾਲਿਆਂ ਦੇ ਵਿੱਚ ਨਾ ਸਾਬਤ ਸੁੱਕਾ ਧਨੀਆ ਆਪਣੇ ਕੋਲ, ਇਹਨੂੰ ਕ੍ਰਸ਼ ਕਰ ਲਿਆ ਤੇ ਦੋ ਚਮਚ ਫੁੱਲ ਭਰ ਕੇ ਇਹ ਸ਼ਾਮਲ ਕਰਾਂਗੇ, ਇਹਦੇ ਨਾਲ ਟੇਸਟ ਬਹੁਤ ਵਧੀਆ ਆਊਗਾ, ਜ਼ਰੂਰ ਸ਼ਾਮਲ ਕਰਿਓ ਤੁਸੀਂ। ਇੱਕ ਚਮਚ ਭਰ ਕੇ ਜੀਰੇ ਦਾ ਸ਼ਾਮਲ ਕਰਾਂਗੇ, ਕੱਚਾ ਜੀਰਾ ਇਹ ਆਪਣੇ ਕੋਲੇ। ਇੱਕ ਚਮਚ ਆਪਣੇ ਕੋਲੇ ਫੁੱਲ ਭਰ ਕੇ ਅਜਵਾਇਣ ਦਾ, ਇਹਨੂੰ ਥੋੜਾ ਜਿਹਾ ਕ੍ਰਸ਼ ਕਰ ਲਾਂਗੇ ਆਪਾਂ ਵੀ ਇਹਦਾ ਜਿਹੜਾ ਫਲੇਵਰ ਹੈ ਨਾ ਐਕਟਿਵ ਹੋ ਜਾਊਗਾ। ਇਹ ਵੀ ਤੁਸੀਂ ਪਕੌੜਿਆਂ ਦੇ ਵਿੱਚ ਜ਼ਰੂਰ ਸ਼ਾਮਲ ਕਰਿਓ। ਤੇ ਇੱਕ ਚਮਚ ਫੁੱਲ ਭਰ ਕੇ ਆਪਾਂ ਦਰਦਰੀਆਂ ਕੁੱਟੀਆਂ ਹੋਈਆਂ ਸੁੱਕੀਆਂ ਲਾਲ ਮਿਰਚਾਂ ਦਾ ਐਡ ਕਰਾਂਗੇ, ਯਾਨੀ ਕਿ ਚਿੱਲੀ ਫਲੈਕਸ, ਇਹ ਮੈਂ ਘਰ ਦੇ ਵਿੱਚ ਹੀ ਤਿਆਰ ਕੀਤੀਆਂ, ਬਾਜ਼ਾਰ 'ਚ ਵੀ ਆਸਾਨੀ ਨਾਲ ਮਿਲ ਜਾਂਦੀਆਂ। ਇੱਕ ਚਮਚ ਭਰ ਕੇ ਹਲਦੀ ਦਾ ਸ਼ਾਮਲ ਕਰਾਂਗੇ ਤੇ ਡੇਢ ਚਮਚ ਆਪਾਂ ਨਮਕ ਦਾ ਸ਼ਾਮਲ ਕਰਾਂਗੇ, ਸਵਾਦ ਅਨੁਸਾਰ ਸ਼ਾਮਲ ਕਰ ਲਿਓ ਤੁਸੀਂ ਨਮਕ। ਤੇ ਹੁਣ ਜੀ ਆਪਣੇ ਕੋਲ ਇੱਕ ਕੌਲੀ ਛੋਟੀ ਬੇਸਣ ਦੀ ਹੈ, ਬੇਸਣ ਨੂੰ ਚੰਗੇ ਤਰੀਕੇ ਨਾਲ ਛਾਣ ਲਿਓ ਤੁਸੀਂ। ਤੇ ਆਪਾਂ ਅੱਧੀ ਕੌਲੀ ਸ਼ਾਮਲ ਕਰਾਂਗੇ, ਜ਼ਿਆਦਾ ਬੇਸਣ ਬਿਲਕੁਲ ਆਪਾਂ ਇਹਦੇ ਵਿੱਚ ਜਿਹੜਾ ਐਡ ਨਹੀਂ ਕਰਨਾ। ਹੁਣ ਸਾਰੀਆਂ ਚੀਜ਼ਾਂ ਨੂੰ ਨਾ ਪਹਿਲਾਂ ਬਿਨਾਂ ਪਾਣੀ ਤੋਂ ਆਪਾਂ ਮਿਕਸ ਕਰਾਂਗੇ, ਕਿਉਂਕਿ ਸਬਜ਼ੀਆਂ ਦੇ ਵਿੱਚ ਵੀ ਆਪਣਾ ਪਾਣੀ ਹੁੰਦਾਗਾ। ਫਿਰ ਆਪਾਂ ਦੇਖਾਂਗੇ ਵੀ ਆਪਾਂ ਨੂੰ ਕਿੰਨੇ ਕੁ ਪਾਣੀ ਦੀ ਹੋਰ ਜ਼ਰੂਰਤ ਹੈ। ਚੰਗੇ ਤਰੀਕੇ ਨਾਲ ਸਾਰੇ ਮਸਾਲਿਆਂ ਨੂੰ ਤੇ ਬੇਸਣ ਨੂੰ ਆਪਾਂ ਮਿਕਸ ਕਰ ਲਾਂਗੇ। ਤੇ ਇੱਧਰ ਜੀ ਆਪਾਂ ਚੁੱਲ੍ਹੇ ਦੇ ਪੈਨ ਦੇ ਵਿੱਚ ਘਿਓ ਗਰਮ ਹੋਣ ਲਈ ਰੱਖਤਾ। ਤੇ ਹੁਣ ਜੀ ਆਪਾਂ ਥੋੜਾ ਥੋੜਾ ਕਰਕੇ ਪਾਣੀ ਇਹਦੇ ਵਿੱਚ ਐਡ ਕਰਾਂਗੇ, ਬਿਲਕੁਲ ਹੀ ਥੋੜਾ ਜਿਹਾ ਪਾਣੀ ਐਡ ਕਰਾਂਗੇ। ਆਪਾਂ ਨੂੰ ਵੇਸਣ ਦਾ ਪਤਾ ਲੱਗ ਜੂਗਾ ਵੀ ਆਪਾਂ ਨੂੰ ਹੋਰ ਵੇਸਣ ਚਾਹੀਦਾ ਇਹਦੇ ਵਿੱਚ ਕਿ ਨਹੀਂ। ਤੇ ਪਕੌੜਿਆਂ ਦੇ ਲਈ ਇਸ ਤਰੀਕੇ ਦਾ ਮਿਕਸਚਰ ਆਪਾਂ ਬਣਾ ਕੇ ਤਿਆਰ ਕਰ ਲੈਣਾਗਾ। ਮੈਂ ਦੋ ਕੁ ਚਮਚ ਬੇਸਣ ਦੇ ਹੋਰ ਸ਼ਾਮਲ ਕਰ ਲਏ ਸੀ ਇਹਦੇ 'ਚ। ਤੇ ਇਸ ਤਰੀਕੇ ਦਾ ਹੋਣਾ ਚਾਹੀਦਾ, ਦੇਖੋ ਨਾ ਜ਼ਿਆਦਾ ਗਾੜਾ ਤੇ ਨਾ ਜ਼ਿਆਦਾ ਪਤਲਾ ਰੱਖਣਾ, ਬਿਲਕੁਲ ਇਹ ਸਹੀ ਹੈ ਜੀ। ਹੁਣ ਆਪਾਂ ਪਕੌੜੇ ਆ ਜਿਹੜੇ ਫਰਾਈ ਕਰ ਲੈਣੇ ਆ। ਇੱਧਰ ਜੀ ਆਪਣਾ ਮਿਕਸਚਰ ਵੀ ਤਿਆਰ ਹੈ ਤੇ ਆਪਾਂ ਘਿਓ ਵੀ ਹੈ ਜਿਹੜਾ ਫੁੱਲ ਫਲੇਮ ਤੇ ਗਰਮ ਕਰ ਲਿਆ। ਤੇ ਇਸ ਤਰੀਕੇ ਨਾਲ ਹੁਣ ਪਕੌੜੇ ਆ ਜਿਹੜੇ ਆਪਾਂ ਫਰਾਈ ਕਰ ਲਾਂਗੇ।
ਬਿਲਕੁਲ ਗਰਮ ਤੇਲ ਦੇ ਵਿੱਚ ਹੈ ਜਿਹੜੇ ਜਿੰਨੇ ਜਿੰਨੇ ਸਾਈਜ਼ ਦੇ ਤੁਸੀਂ ਬਣਾਉਣੇ ਹੋਏ ਨਾ, ਓਨਾ ਓਨਾ ਕੁ ਮਿਕਸਚਰ ਇਸ ਤਰੀਕੇ ਨਾਲ ਹੈ ਜਿਹੜਾ ਤੁਸੀਂ ਬਣਾ ਕੇ ਤੇ ਘਿਓ ਦੇ ਵਿੱਚ ਛੱਡੀ ਚੱਲਿਓ। ਥੋੜ੍ਹਾ ਜਿਹਾ ਧਿਆਨ ਰੱਖਿਓ ਵੀ ਜਿਸ ਵੀ ਚੀਜ਼ ਦੇ ਵਿੱਚ ਤੁਸੀਂ ਬਣਾਓਗੇ, ਚਾਹੇ ਸਰ੍ਹੋਂ ਦੇ ਤੇਲ 'ਚ ਜਾਂ ਘਿਓ 'ਚ, ਗਰਮ ਬਹੁਤ ਹੋਊਗਾ। ਤੇ ਇਸ ਤਰ੍ਹਾਂ ਜੀ ਪਕੌੜੇ ਜਿਹੜੇ ਪੱਕ ਰਹੇ ਆ, ਹਜੇ ਆਪਾਂ ਇਹਨਾਂ ਨੂੰ ਬਿਲਕੁਲ ਹਿਲਾਉਣਾ ਨਹੀਂ। ਜਦੋਂ ਥੋੜ੍ਹੇ ਜਿਹੇ ਕ੍ਰਿਸਪੀ ਹੋ ਗਏ ਨਾ, ਯਾਨੀ ਕਿ ਅੱਧੇ ਕੁ ਮਿੰਟ ਬਾਅਦ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਜਿਹੜਾ ਸਾਈਡ ਪਲਟਾਂਗੇ ਇਹਨਾਂ ਦੀ ਤੇ ਫੁੱਲ ਫਲੇਮ ਤੇ ਆਪਾਂ ਇਹਨਾਂ ਨੂੰ ਪਕਾਵਾਂਗੇ। ਤਕਰੀਬਨ ਜਿਹੜੇ ਤਿੰਨ ਤੋਂ ਚਾਰ ਮਿੰਟ ਲੱਗਣਗੇ, ਜ਼ਿਆਦਾ ਸਮਾਂ ਬਿਲਕੁਲ ਨਹੀਂ ਲੱਗਦਾ। ਤੇ ਇਸ ਤਰ੍ਹਾਂ ਜੀ ਸਾਰੇ ਪਕੌੜੇ ਆ ਜਿਹੜੇ ਬਣ ਕੇ ਹੋ ਗਏ ਤਿਆਰ। ਦੇਖੋ ਕਿੰਨੇ ਵਧੀਆ ਕੁਰਕੁਰੇ ਬਣ ਕੇ ਤਿਆਰ ਹੋਏ ਆ, ਬਹੁਤ ਵਧੀਆ ਇਹਨਾਂ ਦਾ ਕਲਰ ਆਇਆ। ਇਹਨਾਂ ਨੂੰ ਇੱਕ ਛਾਲਣੀ ਦੇ ਵਿੱਚ ਕੱਢ ਲਾਂਗੇ ਆਪਾਂ ਵੀ ਜਿਹੜਾ ਐਕਸਟਰਾ ਆਇਲ ਹੈ ਨਾ, ਜਾਂ ਆਪਾਂ ਘਿਓ ਦੇ ਵਿੱਚ ਬਣਾਏ ਆ ਆਪਾਂ ਤਾਂ ਵੈਸੇ, ਤੇ ਇਹ ਐਕਸਟਰਾ ਘਿਓ ਹੈ ਨਾ ਜਿਹੜਾ, ਉਹ ਅਲੱਗ ਹੋ ਜੇ। ਤੇ ਇਸ ਤਰ੍ਹਾਂ ਜੀ ਆਹ ਪਕੌੜੇ ਵੀ ਸਾਰੇ ਤਿਆਰ ਹੋ ਗਏ ਆ। ਦੇਖੋ ਬਹੁਤ ਹੀ ਵਧੀਆ, ਇਹਨਾਂ ਨੂੰ ਵੀ ਆਪਾਂ ਕ੍ਰਿਸਪੀ ਬਣਾ ਲਿਆ। ਗਰਮਾ ਗਰਮ ਟੋਮੈਟੋ ਕੈਚਅਪ ਦੇ ਨਾਲ, ਹਰੀ ਚਟਨੀ ਦੇ ਨਾਲ ਜਾਂ ਫਿਰ ਬਿਨਾਂ ਚਟਨੀ ਤੋਂ ਚਾਹ ਦੇ ਨਾਲ ਵੀ ਇਹ ਬਹੁਤ ਸਵਾਦ ਲੱਗਣਗੇ। ਤੇ ਇਸ ਤਰ੍ਹਾਂ ਜੀ ਸਾਰੇ ਆਹ ਪਕੌੜੇ ਵੀ ਆਪਾਂ ਬਣਾ ਲਏ ਆ, ਸਾਰੇ ਬਿਲਕੁਲ ਗਰਮਾ ਗਰਮ ਬਣ ਕੇ ਹੋ ਗਏ ਤਿਆਰ। ਤੁਸੀਂ ਇਹਨੂੰ ਚਾਹ ਦੇ ਨਾਲ ਐਵੇਂ ਖਾ ਸਕਦੇ ਹੋ, ਬਹੁਤ ਟੇਸਟੀ ਲੱਗਣਗੇ। ਟੋਮੈਟੋ ਕੈਚਅਪ ਦੇ ਨਾਲ ਬਹੁਤ ਟੇਸਟੀ ਲੱਗਣਗੇ। ਇਸ ਰੈਸਪੀ ਨੂੰ ਇਸ ਤਰੀਕੇ ਨਾਲ ਤੁਸੀਂ ਜ਼ਰੂਰ ਘਰੇ ਬਣਾਇਓ ਜੀ, ਬਹੁਤ ਟੇਸਟੀ ਪਕੌੜੇ ਬਣਨਗੇ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ ਬਹੁਤ ਹੀ ਕੁਰਕੁਰੇ ਬਣ ਕੇ ਤਿਆਰ ਹੋਏ ਆ, ਸਾਰੇ ਪਕੌੜੇ ਬਹੁਤ ਕ੍ਰਿਸਪੀ ਬਣੇ ਆ। ਇਸ ਤਰੀਕੇ ਨਾਲ ਟੋਮੈਟੋ ਕੈਚਅਪ ਦੇ ਨਾਲ ਇਹ ਬਹੁਤ ਟੇਸਟੀ ਲੱਗਣਗੇ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਘਰੇ ਟਰਾਈ ਕਰਿਓ ਜੀ।